ਹਾਂਜੀ ਦੋਸਤੋ, Kudrat Dairy Farm doctor Sukhchain Singh channel ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਸੋ ਦੋਸਤੋ, ਅਸੀਂ ਚੱਲ ਰਹੇ ਹਾਂ ਪੀਡੀਐਫਏ ਪਸ਼ੂ ਮੇਲਾ ਜਗਰਾਉਂ ਦੋ ਹਜ਼ਾਰ ਪੱਚੀ, ਜਿਹਦੇ ਵਿੱਚ ਅਸੀਂ ਬਹੁਤ ਸਾਰੀਆਂ ਮੈਡੀਕਲ ਦੀਆਂ ਸਟਾਲਾਂ ਕੰਪਲੀਟ ਕੀਤੀਆਂ ਨੇ, ਹੋਰ ਬਹੁਤ ਸਾਰੀਆਂ ਫੀਡਾਂ, ਜਿੱਦਾਂ ਕਿ ਬਹੁਤ ਸਾਰੀਆਂ ਫੀਡ ਦੀਆਂ ਸਟਾਲਾਂ ਵੀ ਅਸੀਂ ਕਵਰ ਕੀਤੀਆਂ ਨੇ। ਸੋ ਕਿਸਾਨ ਭਰਾਓ, ਇੱਕ ਬਹੁਤ ਵਧੀਆ ਕਨਸੈਪਟ ਸਾਨੂੰ ਇਸ ਵਾਰੀ ਮਿਲ ਜਾਣਾ ਵੀ ਆਪਾਂ ਕਿਹੜੀ ਫੀਡ ਕਿਹਨੂੰ ਪਾਉਣੀ ਹੈ। ਸੋ ਐਸ ਆਹ ਇੱਕੋ ਹੀ ਪਲੇਟਫਾਰਮ ਤੇ ਸਾਰੀਆਂ ਫੀਡਾਂ ਦੀਆਂ ਸਟਾਲਾਂ ਪਈਆਂ ਹੋਈਆਂ ਨੇ। ਸੋ ਅੱਜ ਤੁਹਾਡੇ ਲਈ ਅਸੀਂ ਇੱਕ ਤੁਹਾਡੇ ਲਈ ਅੱਜ ਅਸੀਂ ਇੱਕ ਉਹ ਕੰਮ ਕਰ ਦੇਣਾ ਜਿਹਦੇ ਲਈ ਤੁਸੀਂ ਮਤਲਬ ਕਿ ਤੁਸੀਂ ਜਿਹਦੇ ਲਈ ਨੌਲੇਜ ਲੱਭ ਰਹੇ ਹੋ ਵੀ ਤੁਹਾਡੀ ਤੁਹਾਡੇ ਪਸ਼ੂ ਲਈ ਕਿਹੜੀ ਫੀਡ ਚੰਗੀ ਰਹੇਗੀ। ਸੋ ਮੈਂ ਉਹਨਾਂ ਜਿਹੜੀਆਂ ਜਿਹੜੀਆਂ ਮੈਨੂੰ ਲੱਗ ਰਹੀਆਂ ਨੇ ਅੱਛੀਆਂ ਸਟਾਲਾਂ ਨੇ, ਉਹਨਾਂ ਫੀਡਾਂ ਦੀ ਮੈਂ ਤੁਹਾਨੂੰ ਅੱਜ ਜਾਣਕਾਰੀ ਪੂਰੀ ਪ੍ਰੋਪਰ ਦੇ ਦੇਣੀ ਹੈ, ਤੁਹਾਡੀ ਜਾਣਕਾਰੀ ਵਿੱਚ ਕਰ ਦੇਣਾ ਵਾਧਾ। ਸੋ ਸਾਡੇ ਨਾਲ ਪ੍ਰੋਵੈਟ ਪ੍ਰੋਵੈਟ ਫੀਡਸ ਦਾ ਆਪਣਾ ਸਟਾਲ ਹੈ, ਸਾਨੂੰ ਮਿਲੀ ਹੈ। ਸੋ ਉਹਨਾਂ ਦੀ ਪੂਰੀ ਟੀਮ ਪ੍ਰੋਵੈਟ ਪੂਰੀ ਉਹਨਾਂ ਦੀ ਪੂਰੀ ਜਿਹੜੀ ਟੀਮ ਇੱਥੇ ਅਵੇਲੇਬਲ ਹੈ। ਸੋ ਉਹਨਾਂ ਦੇ ਸੀਨੀਅਰਸ ਇੱਥੇ ਨੇ। ਸੋ ਉਹਨਾਂ ਨੂੰ ਪੁੱਛਦੇ ਹਾਂ ਕਿ ਤੁਹਾਡੀ ਫੀਡ ਦਾ ਬਾਕੀ ਫੀਡ ਦੇ ਨਾਲ ਕੀ ਕੰਪੈਰੀਜ਼ਨ ਹੈ, ਇਹ ਕਿੰਨੀ ਇਹਦੀ ਡੋਜ਼ ਹੈ, ਕਿੱਥੇ ਮਿਲੇਗੀ, ਕਦੋਂ ਮਿਲੇਗੀ। ਸੋ ਸਾਰੀਆਂ ਗੱਲਬਾਤ ਕਰਦੇ ਹਾਂ ਉਹਨਾਂ ਦੇ ਸੀਨੀਅਰਸ ਦੇ ਨਾਲ, ਪੂਰੀ ਜਿਹੜੀ ਹੈ ਆਪਣੀ ਪ੍ਰੋਵੈਟ ਦੀ ਟੀਮ ਨਾਲ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਬਹੁਤ ਬਹੁਤ ਸਵਾਗਤ ਸਾਡੇ ਚੈਨਲ ਤੇ ਜੀ। ਸਰ, ਆਪਣਾ ਸ਼ੁਭ ਨੇਮ ਤੇ ਮੋਬਾਈਲ ਨੰਬਰ ਜੀ।
ਮੇਰਾ ਮਿਹਰਬਾਨੀ ਜੀ। ਸੰਨੀ ਬਦਵਾ ਜੀ, double nine one four zero nine triple one two ਮੇਰਾ ਫੋਨ ਨੰਬਰ ਹੈ ਜੀ।
ਜੀ, ਓਕੇ ਸਰ। ਸਰ, ਆਪਣੀ ਜਿਹੜੀ ਫਰਮ ਹੈਗੀ ਇਹਦਾ ਵੀ ਨੇਮ ਦੱਸ ਦਿਓ ਪੂਰਾ।
ਮਾਸਟਰ ਫੀਡ ਕਨਸੈਪਟ ਦੇ ਨਾਮ ਤੇ ਆਪਣੀ ਫਰਮ ਹੈ, ਬ੍ਰਾਂਡ ਨੇਮ ਹੈਗਾ ਆਪਣਾ ਪ੍ਰੋਵੈਟ ਫੀਡ।
ਓਕੇ ਜੀ, ਓਕੇ ਸਰ। ਸਰ, ਤੁਹਾਡਾ ਕਨਸੈਪਟ ਕੀ ਹੈ ਦੂਜੀਆਂ ਫੀਡਾਂ ਨਾਲੋਂ? ਜਿੰਨੀਆਂ ਮਾਰਕੀਟ ਦੇ ਵਿੱਚ ਫੀਡਾਂ ਆ ਰਹੀਆਂ ਨੇ, ਤੁਸੀਂ ਕੋਈ ਅਲੱਗ ਕਨਸੈਪਟ ਦੇ ਨਾਲ ਫੀਡ?
ਬਿਲਕੁਲ ਬਿਲਕੁਲ ਬਿਲਕੁਲ। ਆਪਾਂ ਜਿਹੜੀ ਮਾਰਕੀਟ ਫੀਡਾਂ ਆ ਰਹੀਆਂ ਨੇ, ਉਹਨਾਂ ਹਰ ਆਪਾਂ ਇਹ ਨਹੀਂ ਕਹਿ ਸਕਦੇ ਵੀ ਕੁਆਲਿਟੀ ਕਿੰਨੀ ਹੈ।
ਜੀ, ਓਕੇ
ਨੈਸਲੇ ਜਿਵੇਂ ਰਿਕਮੈਂਡ ਕਰਦੀ ਹੈ ਕਿ ਫੀਡ ਦੇ ਵਿੱਚ ਉੱਲੀ ਕੰਟਰੋਲ ਹੋਣੀ ਚਾਹੀਦੀ ਹੈ।
ਓਕੇ
ਆਪਣੀ ਫੀਡ ਆਪਣੇ ਏਰੀਏ ਦੀ ਪਹਿਲੀ ਐਸੀ ਫੀਡ ਹੈ ਜਿਹਨੂੰ ਲੈਬ ਲਗਾ ਕੇ ਫੀਡ 'ਚ ਉੱਲੀ ਨੂੰ ਬਾਹਰ ਕੱਢਿਆ।
ਓਕੇ,
ਅਸੀਂ ਹਰੇਕ ਰਾ ਮਟੀਰੀਅਲ ਆਪਣਾ ਟੈਸਟ ਕਰਕੇ ਲੈਂਦੇ ਹਾਂ, ਸਾਡੇ ਕੋਲ ਰਿਪੋਰਟ ਲੱਗੀ ਹੋਈ ਹੈ, ਲੈਬ ਲੱਗੀ ਹੈ।
ਜੀ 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 ਜੀ
ਉਹਦੇ 'ਚ ਸਾਡੇ ਕੋਲ ਮੱਕੀ, ਸਰ੍ਹੋਂ ਦੀ ਖੱਲ ਜਾਂ ਜੋ ਵੀ ਸਮਾਨ ਆਪਾਂ ਪੈਂਦਾ ਹੈ, ਸਭ ਉੱਲੀ ਕੰਟਰੋਲ ਫੀਡ ਹੈ ਜੀ।
ਇਹ ਸਰ, ਇਹ ਸਾਰੇ ਹੀ ਇਹ ਗੱਲ ਕਹਿੰਦੇ ਆ ਵੀ ਉੱਲੀ ਕੰਟਰੋਲ ਫੀਡ ਏ, ਪਰ ਇੱਕ ਕਿਸਾਨ ਕਿਸਾਨ ਨੂੰ ਕਿੱਦਾਂ ਪਤਾ ਲੱਗੂਗਾ ਵੀ ਇਹ ਉੱਲੀ ਰਹਿਤ ਫੀਡ ਹੈ?
ਸਰ ਜੀ, ਜਿਹੜੀ ਫੀਡ ਅਸੀਂ ਬਣਾਉਂਦੇ ਹਾਂ, ਜਿਹੜਾ ਫਾਰਮਰ ਸਾਡੇ ਤੋਂ ਫੀਡ ਲੈਂਦਾ ਹੈ, ਮੋਟੀ ਮੋਟੀ ਗੱਲ ਕਰੀਏ ਤਾਂ ਕਮ ਸੇ ਕਮ ਇੱਕ ਬੈਚ ਦਸ ਕੁਇੰਟਲ ਦਾ ਹੁੰਦਾ ਹੈ।
ਜੀ, ਓਕੇ ਜੀ ਸਰ,
ਦਸ ਕੁਇੰਟਲ ਦਾ ਬੈਚ ਦਾ ਮਤਲਬ ਵੀਹ ਬੋਰੀਆਂ ਲੈਂਦਾ ਹੈ।
ਜੀ ਸਰ,
ਅਸੀਂ ਉਸ ਬੈਚ ਦਾ ਸੈਂਪਲ ਨੂੰ ਆਪਣੀ ਲੈਬ ਵਿੱਚ ਟੈਸਟ ਕਰਦੇ ਹਾਂ, ਉਹਦੀ ਰਿਪੋਰਟ ਫਾਰਮਰ ਨੂੰ ਨਾਲ ਦਿੰਦੇ ਹਾਂ।
ਓਕੇ ਸਰ, ਜੀ ਸਰ,
ਔਰ ਅਗਰ ਉਹ ਨੈਸਲੇ ਦਾ ਫਾਰਮਰ ਹੈ, ਉਸ ਰੂਟ 'ਤੇ ਜੋ ਡਾਕਟਰ ਹੈ ਨੈਸਲੇ ਦਾ, ਇੱਕ ਰਿਪੋਰਟ ਉਹਨੂੰ ਵੀ ਜਾਂਦੀ ਹੈ, ਤੀਸਰੀ ਰਿਪੋਰਟ ਨੈਸਲੇ ਦੇ ਹੈੱਡ ਨੂੰ ਜਾਂਦੀ ਹੈ ਜੀ।
ਜੀ ਜੀ, ਓਕੇ ਸਰ,
ਇਹ ਕੰਟੀਨਿਊਸਲੀ ਚੱਲਦਾ ਹੈ, ਇਹ 'ਚ ਕੋਈ ਇਹ ਨਹੀਂ ਅੱਜ ਦੇ ਦਿੱਤੀ ਤੇ ਕੱਲ੍ਹ ਨੂੰ ਨਹੀਂ ਮਿਲੇਗੀ, ਰਿਪੋਰਟ ਜਾਂਦੀ ਹੈ।
ਓਕੇ ਸਰ, ਜੀ ਸਰ। ਸਰ, ਜੇ ਫੀਡਾਂ ਦੀ ਗੱਲ ਕਰੀਏ ਤੇ ਮਾਰਕੀਟ ਦੇ ਵਿੱਚ ਘਰ ਘਰ ਫੀਡ ਆ ਗਈ, ਤੁਸੀਂ ਦੇਖ ਰਹੇ ਹੋ ਚੱਕੀ ਵਾਲਾ ਵੀ ਫੀਡ ਬਣਾਈ ਜਾਂਦਾ, ਨਿੱਕਾ ਮੋਟਾ ਫੀਡ ਫੈਕਟਰੀ ਲਾਈ ਬੈਠਾ, ਵੀ ਘਰ ਘਰ ਦੇ ਵਿੱਚ ਫੀਡ ਹੋ ਗਈ ਏ।
ਹਾਂਜੀ ਹਾਂਜੀ ਹਾਂਜੀ।
ਉਹਨਾਂ ਫੀਡਾਂ ਨਾਲੋਂ ਤੁਹਾਡਾ ਕੀ ਕਨਸੈਪਟ ਲੱਗ ਰਿਹਾ ਹੈਗਾ?
ਸਰ ਦੇਖੋ, ਸਮਾਨ ਮਤਲਬ ਸੱਤ ਚੀਜ਼ਾਂ ਆ ਗਈਆਂ, ਅੱਠ ਆ ਗਈਆਂ ਜੀ।
ਜੀ,
ਆਪਾਂ ਨੂੰ ਕੀ ਪਤਾ, ਕਿਸੇ ਨੂੰ ਚੱਕੇ ਨੂੰ ਕੀ ਪਤਾ ਕੀ ਚੀਜ਼ ਕਿੰਨੀ ਪਾਣੀ ਹੈ।
ਬਿਲਕੁਲ ਸਰ।
ਮੰਨ ਲਓ ਹੁਣ ਆਪਾਂ ਰੋਟੀ ਖਾ ਰਹੇ ਹਾਂ, ਪੂਰੇ ਦਿਨ 'ਚ ਅੱਠ ਰੋਟੀ ਖਾ ਲਈਏ, ਸਬਜ਼ੀ ਖਾਈਏ ਨਾ, ਕਿੱਥੋਂ ਨਿਊਟ੍ਰੀਸ਼ਨ ਪੂਰੇ ਹੋ ਜਾਣਗੇ?
ਜੀ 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 ਓਕੇ
ਆਪਾਂ ਦੇ ਰਹੇ ਬੈਲੈਂਸ ਫੀਡ। ਸਾਨੂੰ ਪਤਾ ਵੀ ਇੰਨੇ ਐਨਰਜੀ ਚਾਹੀਦੀ ਹੈ, ਇੰਨਾ ਪ੍ਰੋਟੀਨ ਚਾਹੀਦਾ ਹੈ, ਇੰਨੇ ਵਿਟਾਮਿਨ ਚਾਹੀਦੇ ਹੈ, ਉਹ ਅਸੀਂ ਬੈਲੈਂਸ ਕਰਕੇ ਦੇਣਾ ਹੈ ਕਿ ਕਿੰਨੀ ਕਿੰਨੀ ਚੀਜ਼ ਅਸੀਂ ਕਿੰਨੀ ਕਿੰਨੀ ਪਾਣੀ ਹੈ, ਤਾਂ ਕਿ ਪਸ਼ੂ ਨੂੰ ਕੋਈ ਚੀਜ਼ ਵੱਧ ਨਾ ਮਿਲੇ, ਕੋਈ ਚੀਜ਼ ਘੱਟ ਨਾ ਮਿਲੇ।
ਜੀ, ਜੀ, ਓਕੇ ਸਰ, okay sir, okay sir.
Balanced feed.
Sir, ਇੱਕ ਜਿੱਦਾਂ ਕਿ ਪੰਜਾਬ ਦੇ ਵਿੱਚ ਬਹੁਤ ਵੱਡੀ ਸਮੱਸਿਆ ਹੈ ਰਿਪੀਟ ਬਰੀਡਿੰਗ ਦੀ।
ਹਾਂਜੀ
ਬਹੁਤ ਗਾਈਆਂ ਜਿਹੜੇ ਵੱਡੇ ਵੱਡੇ ਫਾਰਮਾਂ ਨੇ ਲਿਆ ਕੇ, ਫਾਰਮਰਾਂ ਨੇ ਲਿਆ ਕੇ ਛੱਡੀਆਂ ਨੇ ਭਰਾਵਾਂ ਨੇ, ਬਹੁਤ ਫਾਰਮ ਫੇਲ ਵੀ ਹੋ ਗਏ ਆ। ਉਹਦੇ ਵਿੱਚ ਤੁਹਾਡਾ ਜਿਹੜਾ ਇਹ ਆ ਪ੍ਰੋਵੈਟ, ਉਹਦੇ ਵਿੱਚ ਕੀ ਕੰਮ ਕਰ ਰਿਹਾ?
ਸਰ, ਹੁਣ ਅਸੀਂ ਇਹ ਕੰਮ ਕਰ ਰਹੇ ਹਾਂ ਕਿ ਅਸੀਂ ਜਿਹੜੇ ਕਿ ਪਸ਼ੂ ਦੀ ਜਿਹੜਾ ਬੋਡੀ ਸਕੋਰ ਹੈ, ਜਿਹਨੂੰ ਬੀਸੀਐਸ ਕਹਿੰਦੇ ਆ, ਜਦੋਂ ਉਹ ਨੈਗੇਟਿਵ ਹੋਣਾ ਸ਼ੁਰੂ ਹੋ ਜਾਂਦਾ ਹੈ, ਕਮਜ਼ੋਰ ਹੋ ਜਾਂਦਾ, ਉਦੋਂ ਹੀ ਬਰੀਡਿੰਗ ਦੀ ਦਿੱਕਤ ਆਉਂਦੀ ਹੈ।
ਜੀ, ਓਕੇ ਸਰ, ਜੀ, ਠੀਕ ਹੈ ਜੀ,
ਜਿੰਨਾ ਆਪਾਂ ਦੁੱਧ ਰਾਹੀਂ ਉਸ ਤੋਂ ਲੈ ਰਹੇ ਹਾਂ, ਉਨਾ ਅਗਰ ਫੀਡ ਨਹੀਂ ਦੇਵਾਂਗੇ ਤੇ ਐਨਰਜੀ ਨੈਗੇਟਿਵ ਹੋ ਜਾਊਗੀ।
ਜੀ, ਓਕੇ ਜੀ,
ਉਹ ਧੀਰੇ ਪਸ਼ੂ ਆਪਣੇ ਸਰੀਰ ਤੋਂ ਖੋਰ ਖੋਰ ਕੇ ਕੱਢੂਗਾ, ਦੁਬਾਰਾ ਫੀਡ ਰਾਹੀਂ ਉਹਨੂੰ ਮਿਲੂਗਾ ਨਹੀਂ।
ਜੀ, ਓਕੇ ਜੀ,
ਦੁੱਧ ਵੱਧ ਲੈ ਲਿਆ ਲੇਕਿਨ ਉਹਦੇ ਬਰਾਬਰ ਨੂੰ ਖੁਰਾਕ ਨਹੀਂ ਮਿਲੀ, ਉਹ ਪਸ਼ੂ ਫਿਰ ਧੀਰੇ ਧੀਰੇ ਰਿਪੀਟ ਰਹੂਗਾ ਜੀ।
okay sir, okay sir,
ਆਪਣੇ ਇੱਧਰ ਕੀ ਜੇ ਆਪਾਂ ਪੂਰੀ ਕਲੈਕਸ਼ਨ ਕਰਕੇ ਦੇਵਾਂਗੇ ਕਿ ਅਸੀਂ ਫੀਡ 'ਚ ਕੀ ਦੇ ਰਹੇ ਹਾਂ, ਫਾਰਮਰ ਆਪਣੇ ਵੱਲੋਂ ਘਰੋਂ ਕੀ ਪਾ ਰਿਹਾ ਹੈ, ਆਪਣੇ ਵੱਲੋਂ ਮਤਲਬ ਉਹਨਾਂ ਕੋਲ ਪੱਠਾ ਕਿਹੜਾ ਹੈ, ਤੂੜੀ ਕਿਹੜੀ ਹੈ, ਸਾਈਲੇਜ ਕਿਹੜਾ, ਫੋਰੇਜ ਦੇ ਤੌਰ 'ਤੇ ਕੀ ਪਾ ਰਿਹਾ ਹੈ, ਉਹ ਅਸੀਂ ਉਹਨੂੰ ਕੁਐਸਚਨ ਪੁੱਟ ਕਰਕੇ ਕਿ ਉੱਥੋਂ ਕਿੰਨੀ ਐਨਰਜੀ, ਕਿੰਨਾ ਪ੍ਰੋਟੀਨ ਲੈ ਰਿਹਾ ਹੈ ਤੇ ਕਿੰਨੀ ਘੱਟ ਹੋ ਰਹੀ ਹੈ, ਉਹ ਅਸੀਂ ਫਿਰ ਰਾਹੀਂ ਪੂਰੀ ਕਰਦੇ ਹਾਂ।
ਓਕੇ ਸਰ, okay sir. ਇਹ ਤੁਹਾਡੀ ਪੂਰੀ ਟੀਮ ਜਾਂਚ ਕਰਦੀ ਹੈ ਜੀ?
ਬਿਲਕੁਲ ਜੀ, ਬਿਲਕੁਲ ਜਾਂਚ ਕਰਦੀ ਹੈ।
ਇਹ ਤੁਹਾਡੇ ਕੋਲੇ ਹੁਣ ਮੈਸ਼ ਫੀਡ ਹੈ ਕਿ ਪਾਇਲਟ ਫੀਡ ਹੈ ਜੀ?
ਆਪਣੇ ਕੋਲ ਦੋਨੋਂ ਹੈ ਜੀ।
ਅੱਛਾ ਜੀ, ਦੋਨੋਂ ਤੁਹਾਡਾ ਚੱਲ ਰਿਹਾ ਜੀ, ਦੋਨੋਂ ਤੁਸੀਂ ਬਣਾ ਰਹੇ ਹੋ।
ਆਪਣੇ ਕੋਲ, ਹਾਂਜੀ, ਦੋਨੋਂ ਹੈ ਜੀ, ਦੋਨੋਂ।
ਇਹ ਤੁਹਾਡੀ ਜਿਹੜੀ ਅਵੇਲੇਬਿਲਟੀ ਹੈ ਪੂਰੇ ਪੰਜਾਬ 'ਚ ਜਾਂ ਆਲ ਇੰਡੀਆ 'ਚ?
ਨਹੀਂ, ਫਿਲਹਾਲ ਤਾਂ ਪੰਜਾਬ ਵਿੱਚ ਹੈ ਜੀ। ਆਲ ਇੰਡੀਆ 'ਚ ਅਸੀਂ ਗੁਜਰਾਤ ਸ਼ੁਰੂ ਕੀਤਾ ਹੈ, ਰਾਜਸਥਾਨ ਸ਼ੁਰੂ ਕੀਤਾ ਜੀ।
ਅੱਛਾ ਜੀ, ਓਕੇ ਓਕੇ ਸਰ। ਇਹ ਸਰ ਜਿਹੜੇ ਕਿਸਾਨ ਭਰਾ ਜਾਂ ਜਾਂ ਨਵੇਂ ਫਾਰਮਰ ਆ ਰਹੇ ਆ ਫੀਲਡ ਦੇ ਵਿੱਚ, ਉਹਨਾਂ ਨੂੰ ਤੁਹਾਡਾ ਕੀ ਮੈਸੇਜ ਰਹੇਗਾ?
ਅਸੀਂ ਇਹ ਮੈਸੇਜ ਕਰ ਰਹੇ ਹਾਂ ਕਿ ਫੀਡ ਚੱਜ ਦੀ ਪਾਓ, ਉਹਨਾਂ 'ਚ ਕੁਆਲਿਟੀ ਨਾਲ ਕੰਪਰੋਮਾਈਜ਼ ਨਾ ਕਰੋ।
ਜੀ, Okay sir.
ਬਾਕੀ ਸਾਡੇ ਐਮ ਡੀ ਸਾਹਿਬ ਆ ਗਏ, ਉਹ ਤੁਹਾਨੂੰ ਜ਼ਿਆਦਾ ਬਿਹਤਰ ਗਾਈਡ ਕਰਨਗੇ, ਮਿਸਟਰ ਇੰਦਰਪ੍ਰੀਤ ਸਿੰਘ ਜੀ।
ਜੀ ਸਰ। ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਸਾਡੇ ਚੈਨਲ ਤੇ।
ਹਾਂਜੀ, ਧੰਨਵਾਦ।
ਤੇ ਸਰ ਅਸੀਂ ਗੱਲ ਕਰ ਰਹੇ ਹਾਂ ਕਿ ਫੀਡਾਂ ਦੀ। ਜਦੋਂ ਆਪਾਂ ਫੀਡ ਦਾ ਨਾਂ ਲੈਂਦੇ ਹਾਂ, ਮਾਰਕੀਟ ਦੇ ਵਿੱਚ ਬਹੁਤ ਫੀਡਾਂ ਆ ਗਈਆਂ ਨੇ, ਹਰ ਘਰ ਦੇ ਵਿੱਚ ਫੀਡ ਆ ਗਈ ਹੈ, ਹਰ ਚੱਕੀ ਦੇ ਫੀਡ ਆ ਗਈ ਹੈ। ਆਪਣੇ ਪ੍ਰੋਵੈਟ ਦਾ ਪ੍ਰੋਡਕਟ ਦਾ ਕੀ ਮਤਲਬ ਕਿ ਉਹਨਾਂ ਨਾਲ ਅਲੱਗ ਅਲੱਗ ਰਹੇਗਾ ਜੀ?
ਇਹਦੇ ਵਿੱਚ ਦੇਖੋ, ਫੀਡ ਦਾ ਜਿਹੜਾ ਵਿਸ਼ਾ ਨਾ, ਬਹੁਤ ਲੰਬਾ ਵਿਸ਼ਾ ਹੈ।
ਜੀ ਸਰ।
ਜਿਵੇਂ ਤੁਸੀਂ ਕਿਹਾ ਵੀ ਫੀਡ ਘਰ ਘਰ ਲੱਗ ਗਈ, ਉਹ ਹੁਣ ਕੋਈ ਤਾਂ ਇਸ ਗੱਲ ਨੂੰ ਚੰਗਾ ਸਮਝਦੇ ਆ ਵੀ ਹਰ ਜਗ੍ਹਾ 'ਤੇ ਫੀਡ ਬਣਨ ਲੱਗ ਗਈ, ਹੂੰ ਪਰ ਮੇਰਾ ਮਤ ਇਹ ਹੈਗਾ ਵੀ ਜਿੱਥੇ ਫੀਡ ਇੱਕ ਬਹੁਤ ਹੀ ਸਪੈਸ਼ਲ ਸਪੈਸ਼ਲਾਈਜ਼ਡ ਕੰਮ ਹੈ ਇਹ ਅਤੇ ਪੂਰੇ ਪ੍ਰੋਫੈਸ਼ਨਲ ਬੰਦਿਆਂ ਦਾ ਕੰਮ ਹੈ।
ਜੀ ਸਰ। ਜੀ ਸਰ। ਜੀ ਸਰ, Okay sir.
ਇਹਦੇ ਵਿੱਚ ਪ੍ਰੋਪਰ ਜਿਹੜੇ ਰਾਅ ਮਟੀਰੀਅਲ ਦੀ ਸਟੋਰੇਜ ਦੀ ਜਗ੍ਹਾ ਚਾਹੀਦੀ ਹੈ, ਸਟੋਰੇਜ ਰੱਖਣ ਦਾ ਤਰੀਕਾ ਹੈ, ਮਾਲ ਕਿੰਨਾ ਉੱਚਾ ਲਾਉਣਾ, ਕਿਸ ਜਗ੍ਹਾ 'ਤੇ ਰੱਖਣਾ, ਕਿੰਨਾ ਸਫਾਈ ਨਾਲ ਰੱਖਣਾ।
ਜੀ ਸਰ। ਜੀ ਸਰ। ਜੀ ਸਰ। ਜੀ ਸਰ।
ਮਾਲ ਦੀ ਇੱਕ ਆਪਣੀ ਜਿਹੜੀ ਹੁੰਦੀ ਆ ਉਹ ਸਾਈਕਲ ਹੁੰਦਾ ਵੀ ਉਹ ਇੰਨੇ ਦਿਨਾਂ ਦੇ ਵਿੱਚ ਤੁਹਾਡੇ ਕੋਲ ਕੰਜ਼ਿਊਮ ਹੋ ਕੇ ਅੰਦਰ ਝਾੜੂ ਲੱਗ ਜਾਣਾ ਚਾਹੀਦਾ, ਸਾਫ਼ ਹੋ ਜਾਣਾ ਚਾਹੀਦਾ, ਉਸ ਤੋਂ ਬਾਅਦ ਨਵਾਂ ਆਉਣਾ ਚਾਹੀਦਾ।
ਜੀ ਸਰ। ਜੀ ਸਰ।
ਉਹਦੇ ਵਿੱਚ ਇਨਸੈਕਟ ਕੰਟਰੋਲ ਕਰਨਾ ਪੈਂਦਾ ਵੀ ਤਾਂ ਕਿ ਕੋਈ ਕੀੜੇ ਮਕੌੜੇ ਨਾ ਆਉਣ, ਕਬੂਤਰ ਨਾ ਆਉਣ, ਬਿੱਲੀਆਂ ਨਾ ਆਉਣ, ਚੂਹੇ ਨਾ ਆਉਣ।
ਜੀ ਸਰ।
ਮਾਲ ਨੂੰ ਉਹਨਾਂ ਚੀਜ਼ਾਂ ਤੋਂ ਬਚਾਉਣਾ ਪੈਂਦਾ।
ਜੀ ਸਰ।
ਮਾਲ ਨੂੰ ਮੋਇਸਚਰ ਤੋਂ ਬਚਾਉਣਾ ਪੈਂਦਾ ਤਾਂ ਕਿ ਨਮੀ ਨਾ ਆਵੇ, ਉਹਨੂੰ ਉੱਲੀ ਨਾ ਲੱਗੇ। ਮਾਲ ਖਰੀਦਣ ਲੱਗੇ ਉਹਦੀ ਉੱਲੀ ਚੈੱਕ ਕਰਕੇ ਲੈਣੀ ਪੈਂਦੀ ਹੈ।
ਜੀ ਸਰ। ਜੀ ਸਰ।
ਫਿਰ ਉਸ ਤੋਂ ਬਾਅਦ ਦੇਖਣਾ ਪੈਂਦਾ ਵੀ ਐਨੀਮਲ ਦੀ ਰਿਕੁਆਇਰਮੈਂਟ ਕੀ ਹੈ। ਨਵੀਆਂ ਨਵੀਆਂ ਬਰੀਡਾਂ ਤਾਂ ਬਹੁਤ ਆ ਗਈਆਂ ਬਾਹਰਲੇ ਮੁਲਕਾਂ ਦੀਆਂ, ਪਰ ਉਹਨਾਂ ਦੀ ਜਿਹੜੀ ਨਿਊਟ੍ਰੀਸ਼ਨ ਦੀ ਰਿਕੁਆਇਰਮੈਂਟ ਲੋੜ ਹੈ ਹੋਰ ਤਰ੍ਹਾਂ ਦੀ ਹੈ, ਜਿਹੜੇ ਹੁਣ ਜ਼ਿਆਦਾਤਰ ਹੈ ਜਿਹੜੇ ਉਹ ਬਾਹਰ ਦੇ ਉਹੀ ਹੈ ਐਨੀਮਲ ਹੈ ਜਿਹੜੇ ਉਹ ਆਏ ਆ ਜਿਹੜੇ ਐਚ ਐਫ ਗਾਵਾਂ, ਅਤੇ ਉਸ ਕਰਕੇ ਜਿਹੜਾ ਉਹਨਾਂ ਦੀ ਨਿਊਟ੍ਰੀਸ਼ਨ ਹਰ ਇੱਕ ਬੰਦੇ ਦੇ ਵੱਸ ਦਾ ਰੋਗ ਨਹੀਂ ਵੀ ਉਹਦੀ ਫੀਡ ਬਣਾ ਸਕੇ।
ਹਾਂਜੀ ਸਰ। ਜੀ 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 ਓਕੇ ਸਰ।
ਅਤੇ ਇਸ ਕਰਕੇ ਪੂਰਾ ਸਪੈ ਸਪੈਸ਼ਲਾਈਜ਼ਡ ਬਿਜ਼ਨਸ ਹੈ ਜੇ ਫਾਰਮਰ ਨੂੰ ਬਚਾਉਣਾ, ਡੇਅਰੀ ਫਾਰਮਰ ਨੂੰ ਬਚਾਉਣਾ, ਕਿਉਂਕਿ ਜਿਹੜਾ ਬੰਦਾ ਇਹ ਪਸ਼ੂ ਰੱਖਦਾ ਉਹ ਇਸ ਕਰਕੇ ਰੱਖਦਾ ਵੀ ਅਸੀਂ ਇਹਨੂੰ ਜਿਹੜਾ ਆਪਣਾ ਰੁਜ਼ਗਾਰ ਦੇ ਤੌਰ 'ਤੇ ਕੰਮ ਕਰਦਾ ਵੀ ਕੋਈ ਚਾਰ ਪੈਸੇ ਉੱਧਰੋਂ ਕਮਾ ਸਕੀਏ।
ਜੀ ਸਰ।
ਜੇ ਫੀਡ ਕਰਕੇ ਉਹਨਾਂ ਦਾ ਨੁਕਸਾਨ ਹੋ ਜੇ ਤਾਂ ਬਹੁਤ ਮਾੜੀ ਗੱਲ ਹੈ।
ਜੀ ਸਰ।
ਅਤੇ ਇਸ ਕਰਕੇ ਫੀਡ ਮਿਲਰ ਦੀ ਪੂਰੀ ਜ਼ਿੰਮੇਵਾਰੀ ਬਣ ਜਾਂਦੀ ਹੈ ਵੀ ਉਹ ਪੂਰੇ ਸਕਿਲਡ ਵੇ ਨਾਲ ਹੀ ਕੰਮ ਕਰੇ। ਫਾਰਮਰ ਨੂੰ ਵੀ ਇਹ ਚਾਹੀਦਾ ਵੀ ਉਹ ਪੂਰਾ ਦੇਖ ਪਰਖ ਕੇ ਹੀ ਫੀਡ ਦੀ ਚੋਇਸ ਕਰੇ ਵੀ ਅਸੀਂ ਆਹ ਫੀਡ ਲੈਣੀ ਹੈ।
ਓਕੇ ਸਰ।
ਉਸ ਨੂੰ ਵੀ ਜਾਣਕਾਰੀ ਦੀ ਹਜੇ ਬਹੁਤ ਜ਼ਿਆਦਾ ਲੋੜ ਹੈ, ਚਾਹੇ ਬਹੁਤ ਰੌਲਾ ਰੱਪਾ ਹੈਗਾ ਅੱਜ ਦੇ ਤਰੀਕ ਦੇ ਵਿੱਚ, ਪਰ ਹਜੇ ਵੀ ਬਹੁਤ ਥਾਵਾਂ 'ਤੇ ਜਾਣਕਾਰੀ ਨਹੀਂ ਪਹੁੰਚੀ, ਜਿਹਦੀ ਕਿ ਬਹੁਤ ਜ਼ਿਆਦਾ ਜ਼ਰੂਰਤ ਹੈ ਫਾਰਮਰ ਦੇ ਜਾਗਰੂਕ ਹੋਣ ਦੀ।
ਠੀਕ ਹੈ ਸਰ। ਸਰ ਮੇਰਾ ਫਿਰ ਉਹੀ ਸਵਾਲ ਰਹਿ ਗਿਆ, ਜਿੱਦਾਂ ਕਿ ਸਰ ਨੇ ਦੱਸਿਆ ਪੰਜਾਬ ਦੇ ਵਿੱਚ ਜਿਵੇਂ ਕਿ ਬਹੁਤ ਜ਼ਿਆਦਾ ਸਮੱਸਿਆ ਹੈ ਰਿਪੀਟ ਬਰੀਡਿੰਗ ਦੀ, ਬਹੁਤ ਗਾਈਆਂ ਰਿਪੀਟ ਹੋ ਗਈਆਂ, ਬਹੁਤ ਵੱਡੇ ਵੱਡੇ ਫਾਰਮ ਫੇਲ ਹੋ ਗਏ, ਬਹੁਤ ਕਿਸਾਨ ਭਰਾ ਕਰਜ਼ੇ ਥੱਲੇ ਆ ਗਏ। ਸੋ ਉਹਦੇ ਵਿੱਚ ਆਪਣਾ ਪ੍ਰੋਵੈਟ ਜਿਹੜਾ ਫੀਡਸ ਕੀ ਕੰਮ ਕਰ ਰਿਹਾ ਸਰ?
ਉਸ ਦੇ ਵਿੱਚ ਅਸੀਂ ਸੇਫ ਨਿਊਟ੍ਰੀਸ਼ਨ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਅਸੀਂ ਉੱਲੀ ਦਾ ਕੰਟਰੋਲ ਕਰਦੇ ਹਾਂ, ਤਾਂ ਕਿ ਐਨੀਮਲ ਨੂੰ ਜਿਹੜਾ ਹੈਗਾ ਵੀ ਕੋਈ ਇਸ ਤਰ੍ਹਾਂ ਦੀ ਚੀਜ਼ ਜਾਂ ਇਸ ਤਰ੍ਹਾਂ ਦਾ ਕੰਟੈਮੀਨੇਟਡ ਮਾਲ ਨਾ ਪਹੁੰਚੇ ਜਿਹਦੇ ਨਾਲ ਐਨੀਮਲ ਦੀ ਕੋਈ ਰਿਪੀਟ ਬਰੀਡਿੰਗ ਦੀ ਪ੍ਰੋਬਲਮ ਆਵੇ।
ਓਕੇ ਸਰ। ਜੀ ਸਰ।
ਫਿਰ ਜਿਹੜੀ ਫੀਡ ਦੇ ਵਿੱਚ ਹੈ ਵੀ ਉਹ ਚਾਹੀਦਾ ਵੀ ਉਹਨਾਂ ਦੇ ਨਿਊਟਰੀਐਂਟਸ ਪੂਰੇ ਹੋਣ, ਜੋ ਵਿਟਾਮਿਨ ਮਿਨਰਲ ਜੋ ਜ਼ਮੀਨਾਂ ਦੇ ਵਿੱਚ ਤੱਤਾਂ ਦੀ ਕਮੀ ਆ ਗਈ ਹੈ, ਘਾਟ ਆ ਗਈ ਹੈ, ਉਹ ਤੱਤ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਜੋ ਐਨੀਮਲ ਦੀ ਕੈਲਸ਼ੀਅਮ ਦੀ, ਫਾਸਫੋਰਸ ਦੀ, ਮੈਗਨੀਸ਼ੀਅਮ ਦੀ ਜੋ ਵੀ ਚੀਜ਼ਾਂ ਦੀ ਲੋੜ ਹੈ।
ਜੀ ਸਰ।
ਫਿਰ ਮਾਈਕਰੋ ਮਿਨਰਲਸ ਹੈ ਜਿਵੇਂ copper, cobalt, magnesium, iron, zinc, ਠੀਕ ਹੈ, ਮੈਗਨੀ ਇਹ ਜਿਹੜੀਆਂ ਚੀਜ਼ਾਂ ਹੈਗੀਆਂ ਉਹ ਐਨੀਮਲ ਨੂੰ ਪ੍ਰੋਪਰ ਮਿਲਣ, ਫੀਡ ਦੇ ਵਿੱਚ ਰੈਗੂਲਰ ਸਪਲਾਈ 'ਚ ਜਾਣ, ਤਾਂ ਉਹ ਕਿਉਂਕਿ ਐਨੀਮਲ ਨੇ ਦੁੱਧ ਦੇ ਵਿੱਚੋਂ ਵੀ ਤੱਤ ਕੱਢਣੇ ਆ ਅਤੇ ਐਨੀਮਲ ਨੇ ਬੱਚਾ ਵੀ ਪੈਦਾ ਕਰਨਾ, ਉਹਦੇ ਲਈ ਵੀ ਉਹਨੂੰ ਤੱਤਾਂ ਦੀ ਲੋੜ ਹੈ।
ਜੀ ਸਰ। ਓਕੇ ਸਰ। ਜੀ ਸਰ।
ਤੱਤਾਂ ਦੀ ਜ਼ਮੀਨ ਦੇ ਵਿੱਚ ਘਾਟ ਜ਼ਿਆਦਾ ਆ ਚੁੱਕੀ ਹੈ, ਉਹ ਘਾਟ ਫੀਡਾਂ ਦੇ ਵਿੱਚ ਪੂਰੀ ਨਾ ਹੋਣ ਕਰਕੇ ਰਿਪੀਟ ਬਰੀਡਿੰਗ ਦੀ ਪ੍ਰੋਬਲਮ ਆਉਂਦੀ ਹੈ।
ਜੀ ਸਰ।
ਇਸ ਕਰਕੇ ਫੀਡ ਮਿਲਰ ਦੀ ਇਹ ਜ਼ਿੰਮੇਵਾਰੀ ਬਣਦੀ ਹੈ ਵੀ ਉਹ ਸਾਰੇ ਤੱਤ ਫੀਡ ਦੇ ਵਿੱਚ ਪੂਰੇ ਕਰਕੇ ਦੇਵੇ।
ਓਕੇ ਸਰ।
ਉਹ ਕਈ ਵਾਰੀ ਰੇਟ ਘੱਟ ਕਰਨ ਦੇ ਚੱਕਰ ਦੇ ਵਿੱਚ ਫੀਡ ਮਿਲਰ ਹੈ ਜਿਹੜੇ ਉਹ ਜਿਹੜਾ ਉਹਨੂੰ ਨਹੀਂ ਕਹਿ ਸਕਦੇ ਹਾਂ ਵੀ ਪੂਰਾ ਨਹੀਂ ਹੁੰਦੇ, ਤਾਂ ਜੇ ਉਹ ਪੂਰਾ ਹੋ ਜਾਣ ਤਾਂ ਕਾਫੀ ਹੱਦ ਤੱਕ ਅਸੀਂ ਇਹਨੂੰ ਕਵਰ ਕਰ ਲੈਂਦੇ ਹਾਂ।
ਜੀ ਸਰ।
ਅਸੀਂ ਪ੍ਰੋਵੈਟ ਦੇ ਵਿੱਚ ਇਹ ਮੈਕਸੀਮਮ ਕੋਸ਼ਿਸ਼ ਕਰਦੇ ਹਾਂ, ਸਾਡੇ ਕਿਸੇ ਫਾਰਮਰ ਨੂੰ ਕੋਈ ਜ਼ਿਆਦਾ ਦਿੱਕਤ ਕਦੇ ਨਹੀਂ ਹੋਈ। ਜੇ ਕਦੇ ਸਾਨੂੰ ਲੱਗੇ ਵੀ ਸਾਡੇ ਕਿਸੇ ਫਾਰਮਰ ਨੂੰ ਇਹ ਦਿੱਕਤ ਆਉਂਦੀ ਹੈ ਤਾਂ ਸਾਨੂੰ ਬਹੁਤ ਮਹਿਸੂਸ ਹੁੰਦਾ। ਉਹ ਉਹਦੇ ਵਿੱਚ ਵੀ ਕਈ ਕਾਰਨ ਹੁੰਦੇ ਆ ਵੀ ਕਈ ਵਾਰੀ ਕੋਈ ਹੋਰ ਫੀਡ ਪਾਉਣਾ ਪਾਉਂਦਾ ਹੁੰਦਾ, ਪਰ ਸਾਡੇ ਜਿਹੜੇ ਫਾਰਮਰ ਆ ਤਕਰੀਬਨ ਸਾਰੇ ਸੈਟਿਸਫਾਈਡ ਆ। ਨੱਬੇ ਪਰਸੈਂਟ ਤੋਂ ਉੱਤੇ ਸਾਡੇ ਫਾਰਮਾਂ ਦੇ ਉੱਤੇ ਮਤਲਬ ਐਨੀਮਲ ਕਨਸੀਵ ਹੁੰਦੇ ਆ, ਕੋਈ ਇਹੋ ਜਿਹੀ ਦਿੱਕਤ ਨਹੀਂ ਆਉਂਦੀ।
Okay
ਸਾਰੇ ਹੀ ਬਹੁਤ ਪ੍ਰੋਸਪੈਰਿਟੀ ਨਾਲ ਪ੍ਰੋਫਿਟੇਬਲ ਬਿਜ਼ਨਸ ਕਰ ਰਹੇ ਆ। ਦੁੱਧ ਵੀ ਉਹਨਾਂ ਦਾ ਚੰਗੇ ਭਾਅ ਵਿਕ ਰਿਹਾ, ਫੈਟ ਐਸ ਐਨ ਐਫ ਜ਼ਿਆਦਾ ਆ ਰਹੀ ਹੈ, ਪੂਰੀ ਆ ਰਹੀ ਹੈ ਉਹਨਾਂ ਦੀ।
ਓਕੇ ਸਰ.
ਉੱਲੀ ਕੰਟਰੋਲ 'ਤੇ ਉਹਨਾਂ ਦਾ ਦੁੱਧ ਨੈਸਲੇ 'ਚ ਵੀ ਜਾ ਰਿਹਾ। ਨੈਸਲੇ ਵੱਲੋਂ ਸਾਡੀ ਫੀਡ ਨੂੰ ਨੈਸਲੇ ਰਿਕਮੈਂਡ ਕਰ ਰਹੀ ਹੈ ਵੀ ਕਿਉਂਕਿ ਅਫਲਾਟੌਕਸਿਨ ਕੰਟਰੋਲ ਹੈ ਅਤੇ ਨੈਸਲੇ ਦੇ ਫਾਰਮਾਂ ਦੇ ਉੱਤੇ ਅਤੇ ਡੇਅਰੀਆਂ ਦੇ ਉੱਤੇ ਪ੍ਰੋਵੈਟ ਦੀ ਫੀਡ ਜਾ ਰਹੀ ਹੈ।
ਜੀ ਜੀ ਸਰ।
ਅਤੇ ਸਭ ਤਰ੍ਹਾਂ ਨਾਲ ਹਰ ਤਰ੍ਹਾਂ ਦਾ ਕੁਆਲਿਟੀ ਕੰਟਰੋਲ ਅਤੇ ਰਿਕੁਆਇਰਮੈਂਟ ਤੱਤਾਂ ਦੀ ਅਸੀਂ ਪੂਰੀ ਕਰਕੇ ਦਿੰਦੇ ਹਾਂ, ਉੱਥੇ ਦਿੱਕਤ ਨਹੀਂ ਆਉਂਦੀ।
ਓਕੇ
ਇਹੀ ਹਰੇਕ ਫੀਡ ਮਿਲਰ ਨੂੰ ਚਾਹੀਦਾ ਵੀ ਉਹ ਸਾਰੀ ਪੂਰੀ ਵਾਈਟਲ ਜੋ ਤੱਤਾਂ ਦੀ ਸਪਲਾਈ ਹੈ ਉਹ ਜਾਵੇ, ਤਾਂ ਕਿ ਐਨੀਮਲ ਨੂੰ ਇਹ ਰਿਪੀਟ ਬਰੀਡਿੰਗ ਦੀ ਜਾਂ ਬਾਂਝਪਣ ਦੀ ਸਮੱਸਿਆ ਨਾ ਆਵੇ।
ਇਹ ਸਰ ਜਿਹੜਾ ਪ੍ਰੋਵੈਟ ਫੀਡਸ ਕਿੰਨੀ ਦੇਰ ਤੋਂ ਵੈਟਰਨਰੀ ਫੀਲਡ ਦੇ ਵਿੱਚ ਆ ਰਿਹਾ, ਕੰਮ ਕਰ ਰਿਹਾ ਜੀ?
ਮੇਰਾ ਆਪਣਾ ਐਕਸਪੀਰੀਅੰਸ ਵੀਹ ਸਾਲ ਦਾ ਜੀ ਇਹਦੇ ਵਿੱਚ, ਅਤੇ ਸਾਰਾ ਕੁਆਲਿਟੀ ਕੰਟਰੋਲ ਸਾਰਾ ਕੁਛ ਮੈਂ ਆਪਦੀ ਦੇਖ ਰੇਖ 'ਚ ਹੀ ਕਰਾਉਂਦਾ।
ਓਕੇ ਸਰ। ਜੀ ਸਰ।
ਮੈਂ ਆਪਦੇ ਬੰਦਿਆਂ ਦੇ ਸਿਰ 'ਤੇ ਕੰਮ ਨਹੀਂ ਛੱਡਿਆ ਹੋਇਆ ਅਤੇ ਮੈਂ ਖੁਦ ਪ੍ਰੋਡਕਸ਼ਨ ਦੇ ਵਿੱਚ ਵੀ ਰਹਿੰਦਾ, ਮੈਂ ਖੁਦ ਲੈਬ ਦੇ ਵਿੱਚ ਵੀ ਰਹਿੰਦਾ ਅਤੇ ਹਰ ਇੱਕ ਚੀਜ਼ ਦੇ ਡੇਲੀ ਬੇਸਿਸ 'ਤੇ ਮੈਂ ਰਿਜ਼ਲਟਸ ਮੋਨੀਟਰ ਕਰਦਾ, ਰਾਅ ਮਟੀਰੀਅਲ ਦੇ ਵੀ ਅਤੇ ਫਿਨਿਸ਼ ਗੁੱਡਸ ਦੇ ਵੀ।
ਕੀ ਬਾਤ, ਕੀ ਬਾਤ।
ਸਾਰਾ ਕੰਮ ਮੇਰੇ ਹੱਥੋਂ ਹੀ ਲੰਘਦਾ ਅਤੇ ਇਹੀ ਇੱਕ ਕਾਰਨ ਹੈ ਵੀ ਅਸੀਂ ਬਹੁਤ ਜ਼ਿਆਦਾ ਕੰਮ ਨਹੀਂ ਫੈਲਾਇਆ, ਕਿਉਂਕਿ ਕੰਮ ਤਾਂ ਜਦੋਂ ਮਰਜ਼ੀ ਅਸੀਂ ਫੈਲਾ ਸਕਦੇ ਹਾਂ, ਕੋਈ ਦਿੱਕਤ ਨਹੀਂ।
ਜੀ ਸਰ। ਜੀ।
ਪਰ ਅਸੀਂ ਸਾਡੀ ਜਿਹੜੀ ਮੇਨ ਮਨਸ਼ਾ ਉਹ ਹੈਗੀ ਆ ਵੀ ਇਹ ਨਾ ਹੋਵੇ ਵੀ ਜ਼ਿਆਦਾ ਕੰਮ ਵਧਾਉਣ ਦੇ ਚੱਕਰ 'ਚ ਅਸੀਂ ਲੋੜਵੰਦ ਫਾਰਮਰਾਂ ਨੂੰ ਜੋ ਅਸੀਂ ਰਿਕੁਆਇਰਮੈਂਟ ਦੇ ਰਹੇ ਹਾਂ, ਜੋ ਅਸੀਂ ਸਰਵਿਸਿਜ਼ ਪ੍ਰੋਵਾਈਡ ਕਰ ਰਹੇ ਹਾਂ, ਉਹਨਾਂ ਦੀ ਸੇਵਾ ਕਰ ਰਹੇ ਹਾਂ, ਉਹ ਲਗਾਤਾਰ ਕਰਦੇ ਰਹੀਏ।
ਹਾਂਜੀ ਹਾਂਜੀ।
ਇਹ ਨਾ ਹੋਵੇ ਅੱਗਾ ਦੌੜ ਪਿੱਛਾ ਚੌੜ, ਅਸੀਂ ਨਹੀਂ ਕਰਨਾ ਚਾਹੁੰਦੇ। ਇਸ ਕਰਕੇ ਅਸੀਂ ਕੰਮ ਉਨਾ ਹੀ ਕਰਦੇ ਹਾਂ ਜਿੰਨਾ ਕਿ ਜਿੰਨੇ ਸਾਡੇ ਕੋਲ ਫਾਰਮ ਹੋਣ, ਜਿੰਨਾ ਹਿੱਸਾ ਸਾਡੇ ਹਿੱਸੇ ਆਵੇ, ਉਹਨਾਂ ਨੂੰ ਅਸੀਂ ਪ੍ਰੋਪਰ ਨਿਊਟ੍ਰੀਸ਼ਨ ਦਈਏ ਅਤੇ ਉਹਨਾਂ ਨੂੰ ਅਸੀਂ ਪ੍ਰੋਸਪੈਰਿਟੀ ਅਤੇ ਤਰੱਕੀ ਵੱਲ ਲੈ ਕੇ ਜਾਈਏ।
ਇਹ ਸਰ ਪ੍ਰੋਵੈਟ ਫੀਡਸ ਅੱਗੇ ਕੀ ਐਫਰਟ ਕਰ ਰਿਹਾ ਕਿਸਾਨਾਂ ਵਾਸਤੇ?
ਕਿਸਾਨਾਂ ਲਈ ਅਸੀਂ ਲੈਬ ਸਰਵਿਸਿਜ਼ ਦੇ ਰਹੇ ਹਾਂ ਉਹਨਾਂ ਨੂੰ ਫ੍ਰੀ ਆਫ ਕਾਸਟ।
ਓਕੇ
ਉਹਨਾਂ ਦੇ ਅਸੀਂ ਅਚਾਰ ਦੇ ਸੈਂਪਲ ਟੈਸਟ ਕਰਦੇ ਹਾਂ, ਉਹਨਾਂ ਦੇ ਸਾਈਲੇਜ ਦੇ ਸੈਂਪਲ ਟੈਸਟ ਕਰਦੇ ਹਾਂ, ਟੀ ਐਮ ਆਰ ਦੇ ਸੈਂਪਲ ਟੈਸਟ ਕਰਦੇ ਹਾਂ, ਉਹਨਾਂ ਦੇ ਉਹਨਾਂ ਨੂੰ ਅਸੀਂ ਗਾਈਡ ਕਰਦੇ ਹਾਂ, ਫਾਰਮ ਦੇ ਉੱਤੇ ਵਿਜ਼ਿਟ ਕਰਦੇ ਹਾਂ।
ਜੀ ਸਰ।
ਜੇ ਉਹਨਾਂ ਦੇ ਫਾਰਮ ਦੇ ਉੱਤੇ ਕੋਈ ਦਿੱਕਤ ਹੋਵੇ, ਡੇਅਰੀ ਮੈਨੇਜਮੈਂਟ ਦੇ ਵਿੱਚ ਕਈ ਵਾਰੀ ਫਾਰਮਰ ਨੂੰ ਖੁਦ ਨਹੀਂ ਪਤਾ ਲੱਗਦਾ ਵੀ ਮੇਰੇ ਕੀ ਕਮੀ ਹੈ, ਉਹ ਅਸੀਂ ਜਾ ਕੇ ਆਪਦੇ ਤਜਰਬੇ ਦੇ ਨਾਲ ਦੇਖਦੇ ਹਾਂ। ਸਾਡੇ ਨਾਲ ਕੁਛ ਕੰਪਨੀਆਂ ਦੇ ਡਾਕਟਰ ਵੀ ਲਾਈਨ ਹੈਗੇ ਆ, ਰਿਸਰਚ ਕੰਪਨੀਆਂ, ਅਤੇ ਉਹ ਉਹਨਾਂ ਦੀਆਂ ਵੀ ਅਸੀਂ ਸਰਵਿਸਿਜ਼ ਲੈ ਕੇ ਅਤੇ ਫਾਰਮਰ ਦੀ ਜੇ ਕੋਈ ਮੁਸ਼ਕਲ ਹੋਵੇ, ਅਸੀਂ ਉਹਨੂੰ ਮੈਕਸੀਮਮ ਜਿਹੜਾ ਉਹ ਹੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਔਰ ਹੱਲ ਕਰ ਵੀ ਦਿੰਦੇ ਹਾਂ।
ਜੀ ਸਰ।
ਕਦੇ ਇਸ ਤਰ੍ਹਾਂ ਨਹੀਂ ਹੋਇਆ ਵੀ ਕੋਈ ਮੁਸ਼ਕਲ ਸਾਡੇ ਅੱਗੇ ਅੜੀ ਹੋਵੇ ਅਤੇ ਹਜੇ ਤੱਕ ਅਸੀਂ ਇਹ ਤਕਰੀਬਨ ਇਹਦੇ 'ਚ ਸਕਸੈਸਫੁਲ ਰਹੇ ਹਾਂ।
ਜੀ ਸਰ। ਸਰ ਆਪਣਾ ਸ਼ੁਭ ਨੇਮ ਤੇ ਮੋਬਾਈਲ ਨੰਬਰ ਦੱਸ ਦਿਓ ਸਰ।
ਮੇਰਾ ਨਾਮ ਇੰਦਰਪ੍ਰੀਤ ਸਿੰਘ ਹੈ।
ਜੀ ਸਰ।
ਸਾਡੀ ਫੈਕਟਰੀ ਹੈ ਜਿਹੜੀ ਉਹ ਮੋਗਾ ਬਰਨਾਲਾ ਰੋਡ ਦੇ ਉੱਤੇ ਆ ਅਤੇ ਮੇਰਾ ਮੋਬਾਈਲ ਨੰਬਰ ਅਠਾਨਵੇਂ ਪੰਜ ਸੌ ਇਕਵੰਜਾ ਪਚਵੰਜਾ ਪਚਵੰਜਾ ਇੱਕ।
ਜੀ ਸਰ। ਜੀ ਸਰ। ਜੀ ਸਰ। ਸਰ ਕਿਸਾਨ ਭਰਾਵਾਂ ਲਈ ਕੀ ਮੈਸੇਜ ਰਹੇਗਾ ਜੀ?
ਕਿਸਾਨ ਭਰਾਵਾਂ ਲਈ ਇਹ ਮੈਸੇਜ ਰਹੂਗਾ ਵੀ ਵੱਧ ਤੋਂ ਵੱਧ ਆਪਣੀ ਜਾਣਕਾਰੀ ਵਧਾਉਣ ਅਤੇ ਜਿਸ ਤਰ੍ਹਾਂ ਬੱਚੇ ਹੁਣ ਬਾਹਰ ਕੈਨੇਡਾ, ਅਮਰੀਕਾ ਘੱਟ ਜਾ ਰਹੇ ਹੈ, ਤਾਂ ਉਹਨਾਂ ਦਾ ਨਵਿਆਂ ਦਾ ਰੁਝਾਨ ਬਹੁਤ ਹੈ।
ਜੀ ਸਰ।
ਬੜਾ ਵਧੀਆ ਧੰਦਾ ਹੈ। ਕੋਈ ਪੰਦਰਾਂ ਵੀਹ ਹਜ਼ਾਰ ਦੀ ਨੌਕਰੀ ਕਰਨ ਨਾਲੋਂ ਜੇ ਘਰੇ ਕਿਸੇ ਦੇ ਦਸ ਪਸ਼ੂ ਰੱਖੇ ਆ, ਤਾਂ ਉਹ ਜੇ ਧਿਆਨ ਨਾਲ ਜਾਣਕਾਰੀ ਨਾਲ ਕੰਮ ਕਰੇ ਤਾਂ ਉਹ ਬਹੁਤ ਵਧੀਆ ਇੱਥੋਂ ਕਮਾਈ ਕਰ ਸਕਦਾ ਅਤੇ ਹੌਲੀ ਹੌਲੀ ਦਸ ਪਸ਼ੂਆਂ ਵਾਲੇ ਨੂੰ ਸੌ ਪਸ਼ੂ 'ਤੇ ਜਾਣਾ ਕੋਈ ਔਖਾ ਨਹੀਂ, ਜੇ ਉਹ ਬਹੁਤ ਤਰੀਕੇ ਨਾਲ ਚੰਗੀ ਬਰੀਡ, ਇੱਕ ਤਾਂ ਬਰੀਡ ਚੰਗੀ ਰੱਖੇ, ਇੱਕ ਆਪਦੀ ਪ੍ਰੋ ਪ੍ਰੋਫਿਟ ਲੋਸ ਡੇਲੀ ਬੇਸਿਸ 'ਤੇ ਕੱਢੇ ਅਤੇ ਚੰਗੇ ਸ਼ੈੱਡ ਬਣਾਉਣ ਜਿਹਦੇ ਵਿੱਚ ਸਾਫ਼ ਸਫਾਈ ਦਾ ਪੂਰਾ ਧਿਆਨ ਹੋਵੇ ਅਤੇ ਚਾਹੇ ਉਹ ਕੰਮ ਘੱਟ ਕਰ ਲੈਣ, ਪਰ ਜਿੰਨਾ ਸਾਫ਼ ਸੁਥਰਾ ਅਤੇ ਵਧੀਆ ਬਰੀਡ ਨਾਲ ਕਰਨ ਤਾਂ ਉਹਨਾਂ ਨੂੰ ਉਨੀ ਉਹਨਾਂ ਦੀ ਤਰੱਕੀ ਦੇ ਚਾਂਸਸ ਅੱਗੇ ਜ਼ਿਆਦਾ ਹੈਗੇ।
ਜੀ। ਜੀ ਸਰ. Okay sir, thank you so much sir.
Welcome.
So ਇਹ ਸਨ ਆਪਣਾ ਪ੍ਰੋਵੈਟ ਫੀਡਸ ਦੇ ਐਮਡੀ ਸਰ। ਸੋ ਇਹਨਾਂ ਨੇ ਬਹੁਤ ਵਧੀਆ ਕਿਸਾਨ ਭਰਾਓ ਉਮਦਾ ਜਿਹੜੀਆਂ ਗੱਲਾਂ ਨੇ, ਉਮਦਾ ਵਿਚਾਰ ਦੱਸੇ ਨੇ ਕਿ ਬਰੀਡ ਦੇ ਨਾਲ ਨਾਲ ਪਹਿਲਾਂ ਤਾਂ ਬਰੀਡ ਤੇ ਕੰਮ, ਫਿਰ ਫੀਡ ਤੇ ਕੰਮ, ਤੋਂ ਫਿਰ ਉਹਦੇ ਲਈ ਇੱਕ ਬਹੁਤ ਹੀ ਵਧੀਆ ਇਹਨਾਂ ਨੇ ਗੱਲ ਦੱਸੀ ਹੈ ਵੀ ਕੰਮ ਚਾਹੇ ਘੱਟ ਕਰ ਲਿਓ ਪਰ ਕਰਿਓ ਬਿਲਕੁਲ ਸਾਫ਼, ਬਿਲਕੁਲ ਸਫਾਈ ਵਾਲਾ ਤੁਹਾਡਾ ਸ਼ੈੱਡ ਹੋਵੇ, ਸੋਹਣਾ ਸ਼ੈੱਡ ਹੋਵੇ। ਇਹਨਾਂ ਦੀ ਗੱਲ ਦੇ ਨਾਲ ਮੈਂ ਬਿਲਕੁਲ ਐਗਰੀ ਹਾਂ। ਬੜੇ ਬੜੇ ਫਾਰਮਰ ਮੈਂ ਵੀ ਡੇਲੀ ਬੇਸਿਸ ਤੇ ਵੇਖਦਾ। ਸੋ ਮੈਨੂੰ ਇਹਨਾਂ ਦੇ ਨਾਲ ਗੱਲਬਾਤ ਕਰਕੇ ਬਹੁਤ ਹੀ ਅੱਛਾ ਲੱਗਿਆ। ਇਹਨਾਂ ਨੂੰ ਬੜੀ ਉਮਦਾ ਜਾਣਕਾਰੀ ਇਹਨਾਂ ਨੇ ਵੀਹ ਸਾਲ ਦੇ ਐਕਸਪੀਰੀਅੰਸ ਦੇ ਵਿੱਚ ਦੱਸਿਆ, ਸਾਡੇ ਨਾਲ ਸ਼ੇਅਰ ਕੀਤੇ ਨੇ। ਸੋ ਦੋਸਤੋ, ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ thank you so much. ਦੋਸਤੋ, ਜਿਹੜੀ ਇਹ ਅਸੀਂ ਗੱਲਬਾਤ ਕਰ ਰਹੇ ਸੀ ਐਮਡੀ ਸਰ ਨਾਲ, ਇਹ ਆਪਣਾ ਪ੍ਰੋਵੈਟ ਫੀਡਸ ਦੇ, ਇਹਨਾਂ ਦੀ ਜਿਹੜੀ ਇੱਥੇ ਅੱਜ ਪੀਡੀਐਫ ਮੇਲੇ ਤੇ ਜਿਹੜੀ ਫਸਟ ਆਫ ਵਿਨਰ ਜਿਹੜੀ ਕਾਓ ਰਹੀ ਹੈ, ਉਹ ਇਹਨਾਂ ਦੇ ਪ੍ਰੋਡਕਟ ਦੀ ਦੇਣ ਆ, ਇਹਨਾਂ ਦੀ ਫੀਡ ਆ, ਇਹਨਾਂ ਦੀ ਗਾਂ। ਕਿਆ ਬਾਤ ਹੈ! ਵੇਖੋ, ਮਜ਼ੇ ਵਾਲੀ ਸਾਹਿਬ ਨੇ ਗੱਲ ਦੱਸੀ ਹੈ ਵੀ ਜਿਹੜੀ ਫਸਟ ਗਾਂ ਆਈ ਹੈ। ਮੈਂ ਤੁਹਾਨੂੰ ਅੱਜ ਇੰਨਾ ਕੋਈ ਜਾਣਕਾਰੀ ਦੇ ਦੇਣੀ ਹੈ ਫੀਡਾਂ ਬਾਰੇ ਕਿ ਤੁਸੀਂ ਮਜਬੂਰ ਹੋ ਜਾਣਾ ਕਿ ਫੀਡ ਆਪਾਂ ਪਾਉਣੀ ਕਿਹੜੀ ਕੰਪਨੀ ਦੀ ਹੈ। ਸੋ ਬੜੀ ਵਧੀਆ ਸਾਹਿਬ ਨੇ ਜਾਣਕਾਰੀ ਦਿੱਤੀ ਹੈ ਇਹਨਾਂ ਨੇ ਵੀ ਜਿਹੜੀ ਸਾਡੀ ਗਾਂ ਫਸਟ ਆਈ ਏ, ਵਿਨਰ ਆਫ ਜਿਹੜੀ ਇੱਥੇ ਰਹੀ ਏ ਪੀਡੀਐਫ ਦੋ ਹਜ਼ਾਰ ਪੱਚੀ ਤੇ, ਉਹ ਸਰ ਦੀ ਫੀਡ ਦੀ ਜਿਹੜੀ ਇਹਨਾਂ ਦੀ। ਕਿਆ ਬਾਤ! ਲੋ, ਇਹਨਾਂ ਨੇ ਇੱਕ ਹੋਰ ਜਾਣਕਾਰੀ 'ਚ ਵਾਧਾ ਕੀਤਾ ਵੀ ਹੈਟ੍ਰਿਕ ਮਾਰ ਦਿੱਤੀ ਇਹਨਾਂ ਨੇ ਤੀਜੀ ਵਾਰ। ਬੜੀਆਂ ਬੜੀਆਂ ਇਹਨਾਂ ਨੂੰ ਮੁਬਾਰਕਾਂ ਨੇ ਪ੍ਰੋਵੈਟ ਨੂੰ। ਸੋ ਬੜਾ ਵਧੀਆ ਮੈਨੂੰ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਕਿ ਮੈਂ ਕੱਲ੍ਹ ਦਾ ਹੀ ਇੱਥੇ ਆ, ਸਾਹਿਬ ਨਾਲ ਗੱਲ ਕਰਕੇ ਬਹੁਤ ਹੀ ਮੈਨੂੰ ਅੱਛਾ ਲੱਗਿਆ, ਕਿਉਂਕਿ ਇਹਨਾਂ ਨੇ ਦੱਸਿਆ ਵੀ ਇਹ ਪਲਾਂਟ ਦੇ ਵਿੱਚ ਖੁਦ ਹੁੰਦੇ ਨੇ, ਲੈਬ ਦੇ ਵਿੱਚ ਖੁਦ ਹੁੰਦੇ ਨੇ। ਕੰਮ ਵਧਾਇਆ ਨਹੀਂ, ਰੱਖਿਆ ਮੇਨਟੇਨ ਹੀ ਹੈ, ਪਰ ਜਿੰਨਾ ਵੀ ਰੱਖਿਆ ਤੇ ਜ਼ਬਰਦਸਤ ਜ਼ਬਰਦਸਤ ਰੱਖਿਆ, ਤੇ ਜਿਹੜੀ ਗਾਂ ਇਹਨਾਂ ਦੀ ਹੈਟ੍ਰਿਕ ਮਾਰ ਗਈ ਏ। ਸੋ ਲਗਾਤਾਰ ਹੈਟ੍ਰਿਕ ਦੇ ਵਿੱਚ ਇਹ ਪਹੁੰਚ ਚੁੱਕੇ ਨੇ। ਸੋ ਮੈਂ ਆਸ ਕਰਦਾ ਪਰਮਾਤਮਾ ਕਰੇ ਕਿ ਇਹਨਾਂ ਦੀਆਂ ਹੈਟ੍ਰਿਕਾਂ ਵੱਜਦੀਆਂ ਰਹਿਣ, ਇਹ ਤਰੱਕੀਆਂ ਕਰਦੇ ਰਹਿਣ। ਸੋ ਇਹਨਾਂ ਦੇ ਮਿਸਿਜ ਨੇ ਮੈਡਮ ਨਾਲ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸੋ ਇਹ ਪਹਿਲੇ ਹੀ ਐਮਡੀ ਜਿਨ੍ਹਾਂ ਨਾਲ ਮੈਡਮ ਆਏ ਹੋਏ ਨੇ। ਸੋ ਮੈਡਮ, ਸਤਿ ਸ਼੍ਰੀ ਅਕਾਲ ਜੀ।
ਅ, ਸਤਿ ਸ਼੍ਰੀ ਅਕਾਲ ਸਰ।
ਤੁਹਾਡਾ ਬਹੁਤ ਬਹੁਤ ਸਵਾਗਤ ਸਾਡੇ ਚੈਨਲ ਤੇ ਜੀ।
ਅ, ਹਾਂਜੀ ਸਰ, ਅੱਜ ਤਾਂ ਪਹਿਲਾਂ ਮੈਂ ਆਪਣੀ ਖੁਸ਼ੀ ਜ਼ਾਹਿਰ ਕਰਨਾ ਚਾਹੂੰਗੀ ਵੀ ਸਾਡੀ ਜਿਹੜੀ ਗਾਂ ਮਤਲਬ ਥਰਡ ਟਾਈਮ ਇਹਨੇ ਆਪਣੀ ਪੋਜੀਸ਼ਨ ਹਾਸਲ ਕੀਤੀ ਆ।
ਜੀ
ਫਸਟ ਪੋਜੀਸ਼ਨ ਵਿਨਰ ਹੈਗੀ ਹੈ ਆਪਣੀ ਗਾਂ, ਔਰ ਮੇਰੇ ਹਸਬੈਂਡ ਕਾਫੀ ਮਿਹਨਤ ਕਰਦੇ ਆ ਔਰ ਹਮੇਸ਼ਾ ਇਹਨਾਂ ਨੇ ਮਤਲਬ ਫਾਰਮਰਸ ਦੇ ਬਾਰੇ ਹੀ ਸੋਚਿਆ ਅਤੇ ਫਾਰਮਰਜ਼ ਨੂੰ ਹੀ ਅੱਗੇ ਰੱਖਿਆ ਵੀ ਫਾਰਮਰਜ਼ ਜੇਕਰ ਗਰੋ ਕਰਨਗੇ ਤਾਂ ਹੀ ਫਿਰ ਸਾਡੇ ਮਤਲਬ ਕੰਟਰੀ ਦੀ ਤਰੱਕੀ ਆ ਔਰ ਸਾਡੇ ਆਪਣੇ ਪੰਜਾਬ ਦੀ ਤਰੱਕੀ ਆ।
ਜੀ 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 ਕੀ ਬਾਤ ਹੈ, ਕੀ ਬਾਤ ਹੈ। ਹਾਂਜੀ ਜੀ ਜੀ
ਅਤੇ ਇਸ ਲਈ ਇਹਨਾਂ ਨੇ ਹਮੇਸ਼ਾ ਹੀ ਮਤਲਬ ਜਦੋਂ ਦੇਖੋ ਦਿਨ ਰਾਤ ਮਿਹਨਤ ਕਰਦੇ ਇਸ ਨੂੰ।
ਓਕੇ ਮੈਡਮ, ਇੱਕ ਜਿਵੇਂ ਲੇਡੀਜ਼ ਬਹੁਤ ਸਾਰੀਆਂ ਹੁਣ ਫਾਰਮਰ ਕਰ ਰਹੀਆਂ ਨੇ, ਗਾਵਾਂ ਮੱਝਾਂ ਦੇ ਵਿੱਚ ਆ ਗਈਆਂ ਨੇ, ਡੇਅਰੀ ਫਾਰਮਾਂ 'ਚ ਆ ਗਈਆਂ ਨੇ, ਪਾਲ ਰਹੀਆਂ ਨੇ, ਤੁਸੀਂ ਇੱਕ ਲੇਡੀਜ਼ ਦੇ ਨਾਂ ਤੇ ਉਹਨਾਂ ਨੂੰ ਕੀ ਮੈਸੇਜ ਕਨਵੇ ਕਰੋਗੇ?
ਹਾਂਜੀ, ਦੇਖੋ ਲੇਡੀਜ਼ ਨੂੰ ਮਤਲਬ ਇੱਕ ਲੇਡੀਜ਼ ਲਈ ਬਹੁਤ ਵਧੀਆ ਵਰਕ ਆ ਔਰ ਆਪਣਾ ਦੇਖੋ ਅਰਨਿੰਗ ਹੈਂਡ ਹੋ ਜਾਂਦਾ ਬੰਦਾ, ਆਪਣੇ ਹਸਬੈਂਡ ਦੇ ਨਾਲ ਉਹ ਮੋਢੇ ਨਾਲ ਮੋਢਾ ਜੋੜ ਕੇ ਤੁਰ ਸਕਦੀਆਂ।
ਹਾਂਜੀ ਹਾਂਜੀ ਓਕੇ ਜੀ।
ਦੇਖੋ ਆਪਣਾ ਕੰਮ ਜਿਹੜਾ ਹੈਗਾ ਫੀਡ ਜਾਂ ਫਾਰਮਿੰਗ ਦਾ ਜੋ ਵੀ ਆਪਣਾ ਕੰਮ, ਇਹਨੂੰ ਤੁਸੀਂ ਪ੍ਰਫੁੱਲਤ ਕਰ ਸਕਦੇ ਹੋ ਜੇਕਰ ਤੁਹਾਨੂੰ ਇਹਦੇ ਬਾਰੇ ਚੰਗੀ ਤਰ੍ਹਾਂ ਨੌਲੇਜ ਹੈਗੀ ਹੈ ਤਾਂ।
ਜੀ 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 ਠੀਕ ਹੈ। ਜਿਹੜੀਆਂ ਮੇ ਭੈਣਾਂ ਮੇਰੀਆਂ ਜਾਂ ਬੇਟੀਆਂ ਜਾਂ ਆਪਣੀਆਂ ਮੇਰੀਆਂ ਮਾਵਾਂ ਕਈ ਬਾਹਰ ਜਾ ਰਹੀਆਂ ਨੇ, ਉੱਥੇ ਜਾ ਕੇ ਵਰਕ ਕਰ ਰਹੀਆਂ ਨੇ, ਉਹਨਾਂ ਨੂੰ ਤੁਹਾਡਾ ਕੀ ਮੈਸੇਜ ਰਹੇਗਾ?
ਹਾਂਜੀ, ਮੇਰਾ ਮੈਸੇਜ ਤਾਂ ਇਹੀ ਆ ਵੀ ਤੁਸੀਂ ਆਪਣੇ ਇੰਡੀਆ ਦੇ ਵਿੱਚ ਰਹਿ ਕੇ ਬੜੇ ਇੱਥੇ ਬਿਜ਼ਨਸ ਆ, ਤੁਸੀਂ ਡੇਅਰੀ ਫਾਰਮਿੰਗ ਕਰ ਸਕਦੇ ਹੋ। ਘਰ ਤੁਸੀਂ ਆਪਣਾ ਮਤਲਬ ਸ਼ੁਰੂ ਕਰ ਸਕਦੇ ਹੋ।
ਜੀ।
ਤਾਂ ਬਾਹਰ ਕੁਛ ਨਹੀਂ ਪਿਆ ਹੈਗਾ, ਬਾਹਰ ਵੀ ਜਾ ਕੇ ਤੁਸੀਂ ਲੇਬਰ ਕਰਨੀ ਹੈ, ਇੱਥੇ ਤੁਸੀਂ ਰਾਜਿਆਂ ਦੀ ਜ਼ਿੰਦਗੀ ਜੀਵੋ।
ਜੀ। ਓਕੇ।
ਆਪਣੇ ਘਰੇ ਤੁਸੀਂ ਮਤਲਬ ਡੇਅਰੀ ਫਾਰਮਿੰਗ ਖੋਲ੍ਹ ਕੇ, ਉਹਦੇ ਬਾਰੇ ਨੌਲੇਜ ਲੈ ਕੇ ਤੁਸੀਂ ਤਰੱਕੀ ਕਰ ਸਕਦੇ ਹੋ।
ਜਿੱਦਾਂ ਕਿ ਹੁਣ ਸਾਨੂੰ ਪਤਾ ਲੱਗਿਆ ਕਿ ਜਿਹੜੀ ਤੁਹਾਡੀ ਗਾਂ ਆ ਉਹਨੇ ਹੈਟ੍ਰਿਕ ਮਾਰ ਦਿੱਤੀ ਹੈ ਐਸ ਪੀ ਡੀ ਐਫ ਏ ਤੇ, ਤੁਹਾਡਾ ਕਿੰਨਾ ਕੁ ਸਾਥ ਹੈਗਾ ਹੈ ਐਮ ਡੀ ਸਰ ਨਾਲ?
ਹਾਂਜੀ, ਦੇਖੋ, ਮੈਂ ਮਤਲਬ ਜਦੋਂ ਵੀ ਦੇਖਦੀ ਹਾਂ ਇਹਨਾਂ ਨੂੰ, ਬਹੁਤ ਕਾਫੀ ਨੌਲੇਜ ਮਿਲਦੀ ਹੈ ਮੈਨੂੰ ਵੀ।
ਠੀਕ ਹੈ ਜੀ।
ਮਤਲਬ ਇਹਨਾਂ ਦੇ ਨਾਲ ਕੰਮ ਕਰਕੇ, ਔਰ ਮੈਂ ਖੁਦ ਇੱਕ ਸਾਇੰਸ ਮਿਸਟਰਸ ਹਾਂ।
ਓਕੇ।
ਹਾਂਜੀ, ਅਤੇ ਪਰ ਜੋ ਵੀ ਕੋਈ ਮਤਲਬ ਡਿਸਕਸ਼ਨ ਸਾਡੀ ਹੁੰਦੀ ਰਹਿੰਦੀ ਆ।
ਜੀ।
ਅੱਗੇ ਵੀ ਮੈਂ ਮਤਲਬ ਲੋਕਾਂ ਨੂੰ ਵੀ ਕਨਵੇ ਕਰਦੀ ਹਾਂ ਵੀ ਤੁਸੀਂ ਘਰ ਹੀ ਪਸ਼ੂ ਪਾਲੋ।
ਜੀ।
ਅਤੇ ਕਿਉਂਕਿ ਅੱਜ ਕੱਲ੍ਹ ਦੇਖੋ ਦੁੱਧ ਦੇ ਵਿੱਚ ਲੋਕਾਂ ਨੂੰ ਬੜੀ ਸਮੱਸਿਆ ਆ ਰਹੀ ਹੈ, ਜਿਵੇਂ ਕਿਉਂਕਿ ਦੁੱਧ ਉਨੀ ਪ੍ਰੋਡਕਸ਼ਨ ਹੈ ਨਹੀਂ ਜਿੰਨੀ ਆਪਾਂ ਨੂੰ ਚਾਹੀਦੀ ਹੈਗੀ ਆ।
ਜੀ। ਹੈ ਨਹੀਂ, ਬਿਲਕੁਲ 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 ਜੀ।
ਤਾਂ ਇਹ ਤਾਂ ਹੀ ਪੋਸੀਬਲ ਆ ਜੇਕਰ ਤੁਸੀਂ ਘਰ ਆਪਣੇ ਮਤਲਬ ਫ ਡੇਅਰੀ ਫਾਰਮਿੰਗ ਕਰੋਗੇ ਤਾਂ।
ਓਕੇ, ਥੋੜਾ ਜਿਹਾ ਆਪਣਾ ਪ੍ਰੋਬੈਟ ਫੀਡਸ ਬਾਰੇ ਵੀ ਦੱਸ ਦਿਓ ਕਿ ਮਤਲਬ ਕਿ ਸਾਰੇ ਫਾਰਮਰ ਹੁਣ ਇਹਨੂੰ ਹੀ ਯੂਜ਼ ਕਰਨ, ਜੇ ਆਪਣੀ ਗਾਂ ਹੈਟ੍ਰਿਕ ਮਾਰ ਗਈ ਤੇ ਬਾਕੀ ਤਾਂ ਹੁਣ ਗੱਲ ਰਹਿ ਹੀ ਨਹੀਂ ਗਈ, ਭੁਲੇਖਾ ਰਹਿ ਹੀ ਨਹੀਂ ਗਿਆ ਕਿਸੇ ਗੱਲ ਦਾ।
ਹਾਂਜੀ, ਦੇਖੋ, ਜੇ ਤੁਸੀਂ ਚਾਹੁੰਦੇ ਹੋ ਤੁਹਾਡੇ ਫਿਊਚਰ ਦੇ ਵਿੱਚ ਤੁਸੀਂ ਤਰੱਕੀ ਕਰੋ, ਤੁਹਾਡੇ ਪਸ਼ੂ ਹੈਲਦੀ ਰਹਿਣ, ਤਾਂ ਤੁਹਾਨੂੰ ਇੱਕ ਚੰਗੀ ਫੀਡ ਪਾਉਣੀ ਹੀ ਪੈਣੀ ਆ।
ਜੀ, ਓਕੇ ਜੀ।
ਕਿਉਂਕਿ ਦੇਖੋ, ਪਸ਼ੂਆਂ ਨੂੰ ਕੁਛ ਬੋਲ ਕੇ ਤਾਂ ਦੱਸਣਾ ਨਹੀਂ, ਇਹ ਤਾਂ ਪਸ਼ੂ ਦਾ ਰਿਜ਼ਲਟ ਹੀ ਦੱਸੂਗਾ ਵੀ ਉਹ ਫੀਡ ਖਾ ਕੇ ਮਤਲਬ ਕਿੱਦਾਂ ਕਿੰਨਾ ਕੁ ਹੈਲਦੀ ਰਹਿੰਦਾ, ਔਰ ਅੱਗੇ ਉਹਦੀ ਜਿਹੜੀ ਆਪਣੀ ਮਤਲਬ ਮਿਲਕਿੰਗ ਹੁੰਦੀ ਆ ਜਾਂ ਦੁੱਧ ਦਿੰਦੀ ਆ, ਉਹ ਕਿੰਨਾ ਕੁ ਮਤਲਬ ਉਹਦੀ ਪ੍ਰੋਡਕਸ਼ਨ ਹੈਗੀ ਆ।
ਜੀ। ਮੈਡਮ, ਆਪਣਾ ਸ਼ੁਭ ਨੇਮ ਜੀ?
ਮੇਰਾ ਨਾਮ ਹੈ Veerpal Kaur.
Veerpal Kaur. So thank you so much. So ਇਹ ਸਨ ਸਾਡੇ ਐਮਡੀ ਸਰ ਮੈਡਮ ਸਾਹਿਬਾ। ਸੋ ਇਹਨਾਂ ਦੀ ਜਿਹੜੀ ਗਾਏ ਆ ਹੈਟ੍ਰਿਕ ਮਾਰ ਗਈ ਏ। ਸੋ ਦੋਸਤੋ, ਫੀਡ ਦੇ ਕਮਾਲ ਨਾਲ ਹੀ ਉਹਨੇ ਹੈਟ੍ਰਿਕ ਮਾਰੀ ਏ, ਕਿਉਂਕਿ ਅੱਛੀਆਂ ਚੀਜ਼ਾਂ ਖਾਣ ਦੇ ਨਾਲ ਹੀ ਤਾਕਤ ਆਉਂਦੀ ਏ। ਸੋ ਜੇ ਦਮ ਹੈਗਾ ਤਾਂ ਹੈਟ੍ਰਿਕ ਮਾਰ ਗਈ ਏ। ਸੋ ਤੁਸੀਂ ਹੁਣ ਮਜਬੂਰ ਹੋ ਜਾਣਾ।
ਉਹ ਫਾਰਮਰ ਹੈ ਜਿਹਨਾਂ ਦੀ।
ਠੀਕ ਹੈ ਜੀ, ਓਕੇ। ਸੋ ਇਹਨਾਂ ਦਾ ਇੱਥੇ ਮਤਲਬ ਕਿ ਲੱਗਿਆ ਹੋਇਆ ਹੈ ਪੈਫਲੇਟ, ਇਹ ਅਸੀਂ ਡਿਸਪਲੇ ਕਰ ਦਿਆਂਗੇ ਵੀਡੀਓ ਦੇ ਵਿੱਚ ਜਿਹੜੇ ਫਾਰਮਰ ਦੀ ਗਾਏ ਆ। ਸੋ ਇਹਨਾਂ ਦੀ ਮਤਲਬ ਕਿ ਮੈਨੂੰ ਵੀ
ਨੂਰ ਬਰਾੜ ਡੇਅਰੀ ਫਾਰਮ ਨਾਮ ਹੈ ਇਹਨਾਂ ਦਾ।
ਓਕੇ, ਹਰਪ੍ਰੀਤ ਸਿੰਘ, ਮੈਨੂੰ ਵੀ ਬੜੀ ਖੁਸ਼ੀ ਹੋਈ ਹੈ। ਮੈਂ ਵੀ ਮਤਲਬ ਕਿ ਕੱਲ੍ਹ ਦਾ ਹੀ ਇਸ ਇਸ ਫੀਲਡ ਦੇ ਵਿੱਚ ਚੱਲ ਰਿਹਾ। ਸੋ ਮੈਂ ਵੀ ਟਰਾਈ ਕਰੂੰਗਾ ਆਪਣੇ ਫਾਰਮ ਤੇ ਵੀ ਇਹ ਫੀਡ। ਸੋ ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਇਹਨਾਂ ਦੀ ਫੀਡ ਦੀ ਜਿਹੜੀ ਆਪਣਾ ਕਮਾਲ ਦੇ ਨਾਲ ਜਿਹੜੀ ਇਹ ਗਾਂ ਹੈਟ੍ਰਿਕ ਕੱਢ ਗਈ ਹੈ। ਸੋ ਅਸੀਂ ਆਸ ਵੀ ਕਰਾਂਗੇ ਕਿ ਪ੍ਰਮਾਤਮਾ ਕਰੇ ਇਹਨਾਂ ਦੀ ਇਸ ਤਰ੍ਹਾਂ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ thank you so much.